ਓਏ ਵਿਆਹ ਦੇ ਫੇਰ ਚੱਲੇ ਆ। ਓਏ ਚੱਲਿਆ ਹੀ ਫੇਰ ਵਿਆਹ, ਵਿਆਹ ਹੀ ਬੜੇ ਸਹੁਰਿਆਂ ਦੇ। ਓ ਜਾਂ ਫੇਰ ਰੋਜ਼ ਇਹਨੂੰ ਵਿਆਹ ਤੇ ਤੋਰਦੇ ਨਹੀਂ ਏ। ਮੇਰਾ ਵੀ ਵਿਆਹ ਕਰੋ, ਮੈਂ ਵੀ ਆਦੇ ਰਿਸ਼ਤੇਦਾਰੀਆਂ ਜਾਇਆ ਕਰਾਂ।
ਤੇ ਤੂੰ ਵੀ ਕਰਾ ਲਾ।
ਨਹੀਂ, ਕਰਾਓ ਮੈਨੂੰ ਕੋਈ ਯਾਰ, ਮੇਰਾ ਵੀ ਕਰਾਓ ਤੇ ਮੈਂ ਵੀ ਆਦੀਆਂ ਰਿਸ਼ਤੇਦਾਰੀਆਂ ਡਬਲ ਕਰਾਂ। ਇਹਦੇ ਮੰਮੀਆਂ ਉਹਦੇ ਦੇ ਪਾਪੇ ਵੀ ਦੋ, ਇਹਦੀਆਂ ਭੂਆ ਵੀ ਦੋ, ਮਾਸੀਆਂ ਵੀ ਦੋ। ਜਾਣਾ ਹੁੰਦਾ ਤੂੰ 10:30 ਤਿਆਰ ਹੋਇਆ ਫਿਰਦਾ।
ਤੇ ਉਹਦੇ ਜਦੋਂ ਆਪਣੇ ਨਾਲ ਜਾਣਾ ਹੋਵੇ ਤੇ ਉਦੋਂ ਛੇਤੀ ਤੁਰਦਾ ਨਹੀਂ।
ਓਏ ਆਂਡੇ ਖਾਂਦੀ ਓਏ।
ਤੂੰ ਹੀ ਖਾਣਾ ਆਂਡੇ, ਮੈਂ ਤਾਂ ਖਾਂਦੀ ਨਹੀਂ।
ਗੰਦਾ ਜਿਹਾ ਮੇਕਅਪ ਕਰ ਲਿਆ ਨੇ।
ਕਿੱਦਾਂ ਦਾ ਥੋੜਾ ਕਿੱਦਾਂ ਤੁਹਾਨੂੰ ਤਾਂ ਪਤਾ ਹੀ ਨਹੀਂ।
ਤੈਨੂੰ ਜ਼ਿਆਦਾ ਪਤਾ ਵਾ ਮੇਰੇ ਨਾਲੋਂ?
ਪਤਾ ਹੀ ਆ।
ਉੱਚੀ ਨਾ ਬੋਲਿਆ ਕਰ ਮੈਂ ਮੋਟੀ ਜੀ।
ਮੋਟੀ। ਗੋਗੜ।
ਗੋਗੜ ਆਦੀ ਐ ਤੂੰ ਗੋਗੜ।
ਨੇ ਚਾਬੀ ਫੜਾ ਦਿੱਤੀ ਹੈ। ਗੁੱਡ ਮਾਰਨਿੰਗ, ਕੀ ਹਾਲ ਚਾਲ ਹੈ? ਹੁਣ ਆਪਾਂ ਸਕਾਰਪੀਓ ਤੇ ਜਾਵਾਂਗੇ, ਥਾਰ ਤੇ ਨਹੀਂ ਜਾਵਾਂਗੇ। ਜਾਂ ਤੈਨੂੰ ਥਾਰ ਤੇ ਜਾਣ ਦਾ ਚਸਕਾ ਹੈ? ਤੂੰ ਕਿੱਥੇ ਜਾਣਾ?
ਜਾਣ ਦਾ ਚਸਕਾ ਹੈਗਾ ਹੀ ਆ, ਲੋੜ ਪੈ ਸਕਦੀ ਹੈ।
ਕਿੱਥੇ ਜਾਣਾ ਤੂੰ? ਔਰ ਨਾ ਟੇਕ ਕੇ ਘਰੇ ਬੈਠੇ ਰਹੋ ਜਿੰਨਾ ਚਿਰ ਆਉਂਦਾ ਨਹੀਂ ਵਾਪਸ ਮੁੜ ਕੇ।
ਕਿਉਂ?
ਠੀਕ ਨਹੀਂ?
ਤੇਰਾ ਸਾਨੂੰ ਉੱਥੇ
ਆਹੋ ਵੀ ਧੋਣ ਦਾ ਤੁਹਾਨੂੰ ਪਤਾ ਨਹੀਂ ਆ, ਧੋ ਵੀ ਲਿਆ ਕਰੋ ਭਾਈ ਇਹਨਾਂ ਨੂੰ। ਹਾਂ ਹਾਂ, ਗੱਲਾਂ ਮਾਰਦੀ ਤੁਸੀਂ ਗੱਡੀ ਨਹੀਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਓਏ ਵਿਆਹ ਦੇ ਫੇਰ ਚੱਲੇ ਆ। ਓਏ ਚੱਲਿਆ ਹੀ ਫੇਰ ਵਿਆਹ, ਵਿਆਹ ਹੀ ਬੜੇ ਸਹੁਰਿਆਂ ਦੇ। ਨਜ਼ਾਰੇ ਵੱਜੇ ਪਏ।
ਅੱਛਾ।
ਓ ਜਾਂ ਫੇਰ ਰੋਜ਼ ਇਹਨੂੰ ਵਿਆਹ ਤੇ ਤੋਰਦੇ ਨਹੀਂ ਏ। ਮੇਰਾ ਵੀ ਵਿਆਹ ਕਰੋ, ਮੈਂ ਵੀ ਆਦੇ ਰਿਸ਼ਤੇਦਾਰੀਆਂ ਜਾਇਆ ਕਰਾਂ।
ਤੇ ਤੂੰ ਵੀ ਕਰਾ ਲਾ।
ਨਹੀਂ, ਕਰਾਓ ਮੈਨੂੰ ਕੋਈ ਯਾਰ, ਮੇਰਾ ਵੀ ਕਰਾਓ ਤੇ ਮੈਂ ਵੀ ਆਦੀਆਂ ਰਿਸ਼ਤੇਦਾਰੀਆਂ ਡਬਲ ਕਰਾਂ। ਇਹਦੇ ਮੰਮੀਆਂ ਵੀ ਦੇ ਪਾਪੇ ਵੀ ਦੋ, ਇਹਦੀਆਂ ਭੂਆ ਵੀ ਦੋ, ਮਾਸੀਆਂ ਵੀ ਦੋ।
ਗਾਂ ਭੂਆ ਦੀ ਕੁੜੀ ਦੇ ਗਾਂ ਜਾਣਾ ਵਾ।
ਉਹ ਵੇਖ ਲਾ ਹੁਣ ਗਾਂ ਕੋਈ ਛੱਡ ਦੇ ਕੋਈ ਤਾਂ। ਆਏ ਹਾਏ, ਇਹ ਜਦੋਂ ਆਪਦੇ ਵਿਆਹ ਜਾਣਾ ਹੁੰਦਾ ਤੂੰ 10:30 ਤਿਆਰ ਹੋਇਆ ਫਿਰਦਾ।
ਤੇ ਉਹਦੇ ਜਦੋਂ ਆਪਣੇ ਨਾਲ ਜਾਣਾ ਹੋਵੇ ਤੇ ਉਦੋਂ ਛੇਤੀ ਤੁਰਦਾ ਨਹੀਂ।
ਕੱਲੀ ਹੋਈ ਪਾਈ ਆ ਜਿਹੜੀ ਹੋਈ ਇਹਨੂੰ।
ਨਹੀਂ ਤੇ ਉਦੋਂ ਤੁਰਦਾ ਨਹੀਂਗਾ ਛੇਤੀ।
ਲੂਣ ਜੇ ਲੱਗ ਗਏ ਆ।
ਪਾ ਦੇ, ਪਾ ਦੇ ਬਲੌਗ ਜਿਹਾ।
ਆ ਗਿਆ ਵਲੌਗ ਪੈ ਗਿਆ, ਹੋ ਗਿਆ ਪਬਲਿਕ ਸੱਚ।
ਬਾਅਦ ਚੈੱਕ ਕਰ ਲਓ ਜਾ ਕੇ ਜੀ sandhu honi vlogs ਤੇ। ਓਏ ਆਂਡੇ ਖਾਂਦੀ ਓਏ।
ਤੂੰ ਹੀ ਖਾਣਾ ਆਂਡੇ, ਮੈਂ ਤਾਂ ਖਾਂਦੀ ਨਹੀਂ।
ਓਏ।
ਆਹੋ, ਇਹ ਤੇਰੇ ਲਈ ਲੈ ਕੇ ਚੱਲੀ ਆ।
ਓ thank you so much. ਉਹ ਵਿਆਹ ਵਾਲੇ ਨੇ ਉੱਤੇ ਖਾਊ ਵਿਆਹ ਚ। ਤੈਨੂੰ ਪਿਆਰ ਆਉਂਦਾ ਤੈਨੂੰ ਆਪਦੀ ਮਾਸੀ ਦੇ? ਗੰਦਾ ਜਿਹਾ ਮੇਕਅਪ ਕਰ ਲਿਆ ਨੇ।
ਕਿੱਦਾਂ ਦਾ ਥੋੜਾ ਕਿੱਦਾਂ ਤੁਹਾਨੂੰ ਤਾਂ ਪਤਾ ਹੀ ਨਹੀਂ।
ਤੈਨੂੰ ਜ਼ਿਆਦਾ ਪਤਾ ਵਾ ਮੇਰੇ ਨਾਲੋਂ?
ਪਤਾ ਹੀ ਆ।
ਉੱਚੀ ਨਾ ਬੋਲਿਆ ਕਰ ਮੈਂ ਨਾ।
ਤੁਸੀਂ ਬੋਲਦੇ ਆ।
ਮੋਟੀ ਜੀ।
ਮੋਟੇ ਜੇ।
ਤੂੰ ਮੋਟੀ।
ਤੁਸੀਂ ਮੋਟੇ।
ਮੋਟੀ।
ਮੋਟੇ ਜੇ।
ਮੋਟੀ ਜੀ।
ਗੋਗੜ।
ਗੋਗੜ ਆਦੀ ਐ ਤੂੰ ਗੋਗੜ। ਤੂੰ ਜਿਆਦੀ ਚਲਾਕ ਨਾ ਬਣਿਆ ਕਰ, ਬਾਲਾ ਤੈਨੂੰ ਪਿਆਰ ਆਉਂਦਿਆ ਵਾ।
ਗੰਦਾ ਜਿਹਾ ਮੇਕਅਪ ਕੀਤਾ ਉਹਨੇ।
ਸੋਹਣਾ ਕੀਤਾ ਤੇਰਾ ਪੈਸੇ ਸੈਸੀ।
ਤੈਨੂੰ ਜ਼ਿਆਦਾ ਪਤਾ ਵਾ? ਤੈਨੂੰ ਬਹੁਤ ਫੈਸ਼ਨ ਸੈਂਸ ਪਤਾ, ਵੱਡੀ ਤੂੰ ਮਾਡਲ। ਪ੍ਰਭ ਦੇ ਲੱਥੇ ਵੀ ਪੈਣੇ, ਇਹਨੂੰ ਅਕਲ ਹੈਗੀ ਆ? ਕੀ ਆ ਝਾਟਾ ਤੇਰਾ ਹੀ ਕਹਿੰਦਾ ਵਾ।
ਹਲੇ ਤਾਂ ਤੇਰੇ ਵਾਲਾ।
ਕੌਣ ਆ ਗਿਆ? ਓ ਮਾਈ ਗॉड, ਸਾਡੇ ਪਿੰਡ ਦੇ ਸਰਪੰਚ ਆਏ। ਆ ਰੱਖ ਸਬੂਤ ਰੱਖ ਲੈ। ਹੁਣ हमारा जुबी है और इसकी मम्मी ने ये वीडियो देख लेनी है और इसको लानत पड़ेगी अब। ਇਹ ਗਿੱਲਾ ਹੋ ਗਿਆ ਹੈ, ਦੇਖੋ ਜੀ। ਆ ਵੇਖ ਸਕਦੇ ਫਰੈਂਡਸ ਤੁਸੀਂ ਇਹਦੀ ਮੰਮੀ ਨੂੰ ਦੱਸ ਦਿਓ। ਸਾਡੀ ਮੰਮੀ ਨੂੰ ਵੀ ਭੈੜੀ ਇਹਦੀ ਮੰਮੀ, ਮਤਲਬ ਗੁਰਦੀਪ। ਆਏ ਹੁਣ ਵੇਖੀ ਓਈ ਜਾਨਾ ਗਿਆ ਨੂੰ ਆ। ਇੱਧਰ ਆ, ਇੱਧਰ, ਇੱਧਰ ਆ, ਇੱਧਰ। ਵੇਖਦਾ ਨਹੀਂ ਹੁਣ ਮੁੜ ਕੇ। ਕਿਵੇਂ ਵੀਰੇ? ਆਏ ਓਏ, ਸਾਰਾ ਦਿਨ ਖਾਣ ਤੇ ਹੀ।
ਤੇ ਹੁਣ ਸਵੇਰ ਦੀ ਰੋਟੀ ਖਾਣੀ ਨੀ ਗੀ?
11 ਵੱਜ ਗਏ ਦੁਪਹਿਰ ਦੀ ਖਾਂਦੀ ਨਾ।
ਸਵੇਰ ਦੀ ਹੁਣ ਖਾਣ ਲੱਗੀ ਆ।
ਤੁਹਾਡੇ ਮੀਟਿੰਗਾਂ ਨੀ ਕਿਤੇ ਪੂਰੀਆਂ ਹੁੰਦੀਆਂ, ਕਦੋਂ ਦੀ ਰੋਟੀ ਲਈ ਆਵਾਜ਼ਾਂ ਮਾਰੀ ਜਾਂਦੀ।
ਮੈਂ ਪਤਾ ਨਹੀਂ ਖਾਣੀ ਜੀ।
ਤੇ ਫਿਰ ਮੈਂ ਤਾਂ ਖਾਣੀ ਆ।
ਓਕੇ।
ਮੈਂ ਤਾਂ ਨਹੀਂ ਡਾਈਟ ਤੇ, ਤੂੰ ਹੀ ਡਾਈਟ ਤੇ ਆ।
ਬੁੱਕਸ ਮੋਗੇ ਆਪਾਂ ਲਈਆਂ ਆ, ਜਿਹੜਾ ਬੱਸ ਅੱਡੇ ਕੋਲ ਦੁਕਾਨ ਆ, ਬੱਸ ਅੱਡੇ ਤੋਂ ਬਾਹਰ ਜਿਹੜੀ ਦੁਕਾਨ ਆ, ਕਿਹੜੀ ਦੁਕਾਨ ਆ ਉਹ?
ਉਹ ਕਿਹੜੇ ਆ? ਉਹ ਵੀ ਡਿਪੂ ਕਿਹੜੇ ਆ ਉਹ ਜਿਹੜੇ
ਉਹ ਯਾਰ ਜਿਹੜੇ ਰੋਡ ਦੇ ਉੱਤੇ ਐਸ ਹੱਥ ਦੁਕਾਨ ਆ ਯਾਰ ਉੱਤੇ।
ਉੱਤੇ ਹੀ ਆ ਬਾਜ਼ਾਰ ਵੜਦੇ।
ਹਾਂ, ਉਹਨਾਂ ਤੋਂ ਲਈਆਂ।
ਹਾਂਜੀ ਹਾਂਜੀ, ਤੁਸੀਂ ਥਾਰ ਦੀ ਮੈਨੂੰ ਚਾਬੀ ਫੜਾ ਦਿੱਤੀ ਹੈ। ਗੁੱਡ ਮਾਰਨਿੰਗ, ਕੀ ਹਾਲ ਚਾਲ ਹੈ? ਹੁਣ ਆਪਾਂ ਸਕਾਰਪੀਓ ਤੇ ਜਾਵਾਂਗੇ, ਥਾਰ ਤੇ ਨਹੀਂ ਜਾਵਾਂਗੇ।
ਥਾਰ ਦੀ ਚਾਬੀ ਛੱਡ ਇੱਥੇ।
ਕਹਿੰਦੇ
ਉਹ ਨਾਲ ਹੀ ਜੇਬ 'ਚ ਲੈ ਜਾਂਦਾ ਹੁੰਦਾ ਵਾ, ਤੇਰਾ ਇਹ ਵੀ ਕੋਈ ਇਤਬਾਰ ਨਹੀਂਗਾ।
ਕਿੱਡਾ ਤੈਨੂੰ ਥਾਰ ਤੇ ਜਾਣ ਦਾ ਚਸਕਾ ਹੈ। ਤੂੰ ਕਿੱਥੇ ਜਾਣਾ?
ਜਾਣ ਦਾ ਚਸਕਾ ਹੈਗਾ ਜਾਂ ਲੋੜ ਪੈ ਸਕਦੀ ਹੈ।
ਕਿੱਥੇ ਜਾਣਾ ਤੂੰ?
ਘਰੇ ਜਾਣਾ ਜਾ ਪੈ ਸਕਦਾ ਵਾ ਕਿਸੇ ਵੇਲੇ।
ਕਿੱਥੇ ਜਾਣਾ?
ਕਿਤੇ ਵੀ ਜਾਣਾ ਪੈ ਸਕਦਾ ਵਾ।
ਐਵੇਂ ਬਸ ਗੱਲਾਂ ਬਣਾਈਆਂ ਨੇ, ਜਾਣਾ ਇੱਥੇ ਵੱਡਿਆਂ ਨੇ। ਟੌਰ ਨਾਲ ਟੇਕ ਕੇ ਘਰੇ ਬੈਠੇ ਰਹੋ ਜਿੰਨਾ ਮੈਂ ਆਉਂਦਾ ਨਹੀਂ ਵਾਪਸ ਮੁੜ ਕੇ।
ਕਿਉਂ?
ਠੀਕ ਨਹੀਂ?
ਤੇਰਾ ਸਾਨੂੰ ਉੱਥੇ ਗਾ ਬਾਈ ਸਿਰਾ ਲਈਆਂ ਵਾ ਵੀ ਅਸੀਂ ਤੇਰੇ ਬੱਧੇ ਆ।
ਬੱਧੇ ਹੀ ਆ, ਬੱਧੇ ਹੀ ਆ, ਬਾਈ ਸਿਰੀਆਂ ਹੀ ਆ ਸਾਡੀਆਂ ਸਾਰੀਆਂ। ਮਾਈਲੋ ਕਿਵੇਂ ਆ? ਗੁੱਡ ਮਾਰਨਿੰਗ, ਕੀ ਹਾਲ ਚਾਲ? ਤੇ ਜੱਟਾ ਵਿਆਹ ਬਹੁਤ ਜ਼ਿਆਦੇ ਆ ਰਿਹਾ ਕਿ ਫਿਰ ਜੱਟਾਂ ਨੂੰ ਵਿਆਹ ਅੱਜ ਫੇਰ ਥਾਰ ਲੈ ਕੇ ਚੱਲੀਏ। ਹਾਂਜੀ ਹਾਂਜੀ, ਓਕੇ। ਲਿਬੜੀ ਨੂੰ ਕੀ ਹੁੰਦਾ ਵਾ? ਫਿਰ ਧੋ ਲਿਆ ਕਰੋ ਟਾਈਮ ਨਾਲ ਉੱਠ ਕੇ। ਲਿਜਾਣ ਦਾ ਤੁਹਾਨੂੰ ਪਤਾ, ਧੋਣ ਦਾ ਤੁਹਾਨੂੰ ਪਤਾ ਨਹੀਂਗਾ। ਚੱਜ ਖਿਆਲ ਆ ਵੀ ਧੋਣ ਦਾ ਤੁਹਾਨੂੰ ਪਤਾ ਨਹੀਂ ਆ, ਧੋ ਵੀ ਲਿਆ ਕਰੋ ਭਾਈ ਇਹਨਾਂ ਨੂੰ। ਹਾਂ, ਮੀਂਹ ਪੈਂਦਾ ਤੇ ਮੀਂਹ ਦਾ ਕੀ ਕਰੀਏ? ਆਹ ਤੇ ਨਹੀਂ ਮੀਂਹ ਨੇ ਤੇ ਨਹੀਂ ਛਿੱਟੇ ਪਾਏ। ਆ ਲੈ, ਇਹ ਅੱਜ ਤੁਹਾਡੇ ਤੇ ਧਵਾਉਣੀ ਕੋਈ ਨਹੀਂ, ਆ ਜਾਓ ਸ਼ਾਮ ਨੂੰ। ਹਾਂ, ਮਾਰਦੀਆਂ ਗੱਲਾਂ ਨਾ ਹੁਣ ਠਿਉ ਠਿਉ ਕਰਦੀ ਜਾਨੀ ਆ।
ਮੈਂ ਧਵਾ ਕੇ ਹਾਂ, ਗੱਲਾਂ ਮਾਰਦੀ ਤੁਸੀਂ, ਗੱਡੀ ਨਹੀਂ ਧਵਾ ਕੇ ਰੱਖਦੀਆਂ ਵੱਡੀਆਂ।
ਭਰਾਵਾ, ਇਹਨਾਂ ਨੂੰ ਚਾਬੀ ਦੇ ਦੇ ਕਿਤੇ ਸਕਾਰਪੀਓ ਦੀ ਵੀ ਲੈ ਜੇ।
ਮੈਂ ਕਿੱਧਰ ਲੈ ਐਵੇਂ ਹੀ ਚਾਬੀ ਦਾ ਤੁਹਾਨੂੰ ਅੱਡ ਦੋਵਾਂ ਮਾਵਾਂ ਧੀਆਂ ਨੂੰ ਆਪਦੀ ਚਿੰਤਾ ਰਹਿੰਦੀ ਆ।
ਓਏ ਨਵਾਂ ਘਰ ਵਾਲਾ ਚੱਲਾ ਜੀ ਅੱਜ।
ਆ ਹਸਬੈਂਡ।
ਹਸਬੈਂਡ, ਵਾਹ ਜੀ ਵਾਹ।
ਆਂਡਾ ਦੀ ਪ੍ਰੋਟੈਕਸ਼ਨ।
ਆਂਡਾ ਦੀ ਪ੍ਰੋਡਕਸ਼ਨ ਵਧਣ ਜਾ ਰਹੀ, ਚਲੋ ਜੀ, ਚਲੋ।
ਚਲੋ ਛੱਟ, ਉਹ ਮਾਰਦੀ ਆ ਵੜਕਾ।
ਬੱਲੇ ਆ ਗਿਆ, ਵਾਹ ਯਾ ਬੇਬੀ ਗੋ।
ਉਹ ਬਾਕੀ ਓਏ।
ਆ ਚੱਕ।
ਦੂਜੇ ਤੋਂ ਕੱਢ ਮੁਰਗੇ ਓਏ, ਉਹਨਾਂ ਹੀ ਖਤਮ।
ਨਾਲ ਹੀ ਪਹੁੰਚਾ ਜਾਂ ਟੈਟ ਕਰਤਾ।
ਓਏ, ਦੂਜੇ ਨੂੰ ਕੀ ਮਾਤਾ ਦਵਾਈ ਲਿਆ ਕੇ ਦੇ।
ਸਾਲੇ ਕੀ ਹਵੇ ਤਿਲਕ ਰਾਮ ਜੀ।
ਪ੍ਰੋਟੈਕਸ਼ਨ ਕਰ।
ਇੱਕ ਹੋਰ ਛੱਡ।
ਇੱਕ ਹੋਰ ਛੱਡ, ਬਹੁਤ ਆਪਣੇ ਕੋਲ ਹੈ।
ਪੈਂਦੇ ਤੋਂ ਅੱਗੇ ਵਾਲਾ।
ਉਹ ਫੋਨ ਬੰਦ ਹੋ ਜਾਣਾ ਮੇਰੀ ਸਨੈਪਚੈਟ, ਛੇਤੀ ਕਰ ਰਾਜੂ, ਇਹ ਟੂ ਮੱਚ।
ਆਏ ਓਏ।
ਇਹ ਡਿਲੀਟ ਹੋਇਆ ਨਹੀਂ ਸਨੈਪਚੈਟ 1%
ਅੱਜ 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 ਕਤਲ ਉਹ ਥੱਲੇ ਪੈਂਦੀਆਂ ਹੀ ਵਾਂਗਾ ਚੀਕਾਂ।
ਪੈਂਦੀ ਉਹ ਪਵਾਦੀ ਜਾਂਦੀ।
ਦਰਸ਼ਨਾ, ਚੱਲ ਸ਼ਾਵਾ ਤੇ ਛੇ।
ਓਏ, ਤੈਨੂੰ ਨਾ ਭਰਿਆ ਹੀ ਗਿਆ ਜਾਂਦੇ ਚੀਕ ਪਵਾ।
ਦਰਸ਼ਨਾ ਲਿਆ ਐ ਮਰੇ ਵੇ ਕੁੱਕੜ ਕੁੜੀ ਆ, ਬੁੱਢੀਆਂ ਮਗਰ ਪਾਗਲ ਹੋ ਗਏ ਕੁੜੀ ਆ।
ਵਾਧੂ ਬੁੱਢੀਆਂ ਟੈਨਸ਼ਨ ਨਾ ਤੁਹਾਡੇ ਕੋਲ ਹੀ ਆ ਸਭ। ਹੋਰ ਰਾਜੂ, ਕਿਹੜੇ ਲੜਦੇ ਵਿਖਾਈ, ਕਿਹੜੇ ਲੜਦੇ ਆ?
ਜਾਂਦੇ ਵੇਖ ਪਿੱਛੇ ਕੁਕੜੀਆਂ ਪਿੱਛੇ।
ਇਹ
ਓਏ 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 ਓਏ, ਉਹ ਤਿੰਨਾਂ ਨੂੰ ਪੈ ਗਿਆ ਉੱਤੋਂ ਜਿਹੜਾ ਆਇਆ।
ਉਹ ਚੜਦਾ
ਤੁਹਾਡੀ ਭੈਣ ਨੂੰ ਰੰਡੇ ਹੋ।
ਫਸਵੇਂ ਮੁਕਾਬਲੇ ਆ ਇੱਧਰ। ਓਏ ਕੱਢ ਜਾ।
ਆਏ ਓਏ ਆਏ ਓਏ, ਕੀ ਹੋ ਗਿਆ? ਮੈਂ ਫੇਰ ਥੋੜਾ ਗਾਂਹ ਗਿਆ, ਫੇਰ ਸ਼ੇਰ ਤਿਲਕ ਕੇ ਡਿੱਗ ਗਿਆ।
ਹਾਏ।
ਤੂੰ ਜੇ ਤੇਰੀ ਥਾਂ ਤੇ ਮੈਂ ਹੁੰਦਾ ਯਾਰ, ਮੇਰੇ ਤਾਂ ਟੱਟੀ ਨਿਕਲ ਜਾਣੀ ਸੀ।
ਕੀ ਨਿਕਲ ਜਾਣੀ ਸੀ?
ਤਿਲਕਣ ਕਰਤੇ ਦਿਆ।
ਕੀ ਨਿਕਲ ਜਾਣੀ?
ਸਾਰਾ ਸਾਡਾ ਕੰਟੈਂਟ ਲੀਕ ਕਰਦਾ ਤੂੰ ਵੀਡੀਓ ਦਾ।
ਕੀ ਨਿਕਲ ਜਾਣੀ? ਪਹਿਲਾਂ ਦੁਬਾਰੇ ਦੱਸ।
ਕਰ ਸਾਲਾ।
ਕਹੋ ਪੋਟੀ ਨਿਕਲ ਜਾਣੀ ਸੀ, ਟੱਟੀ ਨਹੀਂ ਕਹਿਣਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।